Punjab ਦੇ ਜਿਹੜੇ ਹਾਲਾਤ ਤੁਸੀਂ ਪਿਛਲੇ ਦਿਨਾਂ ਤੋਂ ਦੇਖ ਰਹੇ ਹੋ, ਲਾ ਕੇ ਅਜਨਾਲੇ ਵਾਲੇ ਪਾਸਿਓਂ, ਰਮਦਾਸ, ਅਜਨਾਲਾ ਤੇ ਇੱਧਰ ਫਿਰੋਜ਼ਪੁਰ, ਬਹੁਤਾਤ ਚ ਪਾਣੀ ਆ ਜਿਹੜਾ ਉਹ ਇਹਨਾਂ ਪਿੰਡਾਂ 'ਚ ਵੜਿਆ ਹੋਇਆ, ਤੁਸੀਂ ਦੇਖ ਵੀ ਸਕਦੇ ਹੋ। ਜਿਹੜੀਆਂ ਇਹ ਤਾਰਾਂ ਦਿਖਦੀਆਂ ਨੇ ਖੰਭੇ ਵਾਲੀਆਂ, ਇਹ ਬਾਈ ਕਹਿੰਦੇ ਵੀ ਜਦੋਂ ਅਸੀਂ ਬੋਟ 'ਚ ਜਾਂਦੇ ਸੀ ਤੇ ਝੁੱਕ ਕੇ ਨਿਕਲਣਾ ਪੈਂਦਾ ਸੀ, ਇੰਨਾ ਜ਼ਿਆਦਾ ਪਾਣੀ ਸੀ। ਜਿੰਨਾ ਘਰਾਂ 'ਚੋਂ ਹੁਣ ਅਸੀਂ ਆਏ ਆ, ਉਹ ਸਾਰੇ ਘਰ ਨੇ ਜਿਹੜੇ ਲਾ ਲਓ ਉਹਨਾਂ ਦੀਆਂ ਛੱਤਾਂ ਤੱਕ ਪਾਣੀ ਸੀ। ਹਾਲਾਤ ਨੇ ਜਿਹੜੇ ਬਹੁਤ ਨਾਸਾਜ਼ ਨੇ। ਸੰਗਤ ਬੇਅੰਤ ਸੇਵਾ ਕਰ ਰਹੀ ਹੈ, ਰਾਸ਼ਨ ਦੀ, ਰਸਦ ਦੀ, ਕਿਸੇ ਚੀਜ਼ ਦਾ ਕੋਈ ਘਾਟਾ ਨਹੀਂ। ਪਰ ਅਜਨਾਲੇ ਨਾਲੋਂ ਫਿਰੋਜ਼ਪੁਰ ਜਿਹੜੇ ਵੀ ਵੀਰ ਸੇਵਾ ਕਰਦੇ ਆ, ਟੀਮਾਂ ਨਾਲ ਜਿਹੜੀਆਂ ਨਾਲ ਕੰਟੈਕਟ ਕਰਦੇ ਆ, ਉਹਨਾਂ ਨੂੰ ਵਾਰੀ-ਵਾਰੀ ਫੋਨ ਕਰਕੇ ਪੁੱਛਦੇ ਰਿਹਾ ਕਰੋ ਕਿ ਚਾਰੇ ਦੀ, ਰਾਸ਼ਨ ਦੀ, ਦਵਾਈਆਂ ਦੀ, ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ, ਕਿਉਂਕਿ ਉਧਰ ਨਾਲੋਂ ਇੱਧਰ ਥੋੜਾ ਜਿਹਾ ਫਰਕ ਹੈ। ਇੱਧਰ ਸਾਨੂੰ ਜ਼ਰੂਰਤ ਹੈ ਕਿ ਇੱਧਰ ਅਸੀਂ ਵੱਧ ਤੋਂ ਵੱਧ, ਇਹ ਨਹੀਂ ਮੈਂ ਕਹਿ ਰਿਹਾ ਕਿ ਰਾਸ਼ਨ ਲੈ ਕੇ ਆਈਏ, ਇਹ ਕਹਿ ਰਿਹਾ ਕਿ ਟੀਮਾਂ ਦੇ ਸੰਪਰਕ 'ਚ ਰਹੀਏ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਉਰੇ ਜ਼ਰੂਰਤ ਹੈ। khalsa aid ਦੀ ਟੀਮ ਜਿਹੜੀ ਲਗਾਤਾਰ ਗਰਾਊਂਡ ਤੇ ਵਰਕ ਕਰ ਰਹੀ ਹੈ ਤੇ ਜਿਨ੍ਹਾਂ ਦਾ ਪਿਛੋਕੜ ਇਤਿਹਾਸ ਬਹੁਤ ਵੱਡਾ ਹੈ। ਦੁਨੀਆ ਦੇ ਵਿੱਚ ਸਿੱਖਾਂ ਦਾ ਜਿਹੜਾ ਰੁਤਬਾ ਹੈ, ਪੰਜਾਬੀਆਂ ਦਾ ਜਿਹੜਾ ਰੁਤਬਾ ਹੈ, ਸਭ ਤੋਂ ਵੱਡਾ ਸੇਵਾ ਦੇ ਤੌਰ ਤੇ ਕਰਨ ਵਾਲੀ ਇਹ ਸੰਸਥਾ ਹੈ ਤੇ ਅਸੀਂ ਸੁਭਾਗੇ ਹਾਂ ਇਸ ਸੰਸਥਾ ਨਾਲ ਜੁੜ ਕੇ ਅਸੀਂ ਕੰਮ ਕਰ ਰਹੇ ਹਾਂ। ਸੋ ਇਹਨਾਂ ਭਰਾਵਾਂ ਦਾ ਅਸੀਂ ਧੰਨਵਾਦ ਕਰਦੇ ਹਾਂ, khalsa aid ਦਾ ਧੰਨਵਾਦ ਕਰਦੇ ਹਾਂ। ਆਪਣੇ punjab ਲਈ, ਆਪਣੇ ਲੋਕਾਂ ਲਈ ਜਿੰਨਾ ਵੀ ਸਾਡੇ ਤੋਂ ਹੁੰਦਾ, ਉਨੀ ਜਿੰਨੀ ਸਮਰੱਥਾ ਸਾਨੂੰ ਵਾਹਿਗੁਰੂ ਨੇ ਬਖਸ਼ੀ ਹੈ, ਉਹਦੇ ਤੋਂ ਵੱਧ ਹੀ ਸੇਵਾ ਕਰਨ ਦੀ ਕੋਸ਼ਿਸ਼ ਕਰਾਂਗੇ। ਠੀਕ ਹੈ, ਘੜੀ ਔਖੀ ਹੈ, ਪਰ punjab ਜਿੰਨੀ ਕੁ ਵਾਰ ਵੀ ਥੱਲੇ ਗਿਰਿਆ, ਹਮੇਸ਼ਾ ਦੂਣਾ ਹੋ ਕੇ ਉਹਦੇ ਚੋਂ ਨਿਕਲਿਆ। ਸਾਨੂੰ ਮੁਸਲਮ ਭਰਾ ਮਿਲ ਰਹੇ ਆ ਜਿਹੜੇ ਸੇਵਾ ਕਰਨ ਯੂਪੀ ਤੋਂ ਆ ਰਹੇ ਆ, ਬਹੁਤ ਵੱਖ-ਵੱਖ ਵਰਗਾਂ ਦੇ ਭਰਾ ਆ ਰਹੇ ਆ। ਮੈਂ ਸਭ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਡੇ ਸੇਵਾਦਾਰ ਬਣ ਕੇ ਆਏ ਆ, ਜਿੰਨੀ ਸਮਰੱਥਾ ਸਾਨੂੰ ਵਾਹਿਗੁਰੂ ਨੇ ਬਖਸ਼ੀ ਆ, ਅਸੀਂ khalsa aid ਦੀ ਟੀਮ ਨਾਲ ਰਲ ਕੇ ਜ਼ਰੂਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ।